Punjab ਦੇ ਵਿੱਚ ਚਾਰ ਜਿਮਨੀ ਚੋਣਾਂ ਦੇ ਨਤੀਜੇ ਆਉਣੇ ਸ਼ੁਰੂ ਹੋ ਚੁੱਕੇ ਨੇ, ਤਾਂ ਵੱਡਾ ਫੇਰਬਦਲ ਦੇਖਣ ਨੂੰ ਮਿਲ ਰਿਹਾ ਹੈ। ਦੋ ਸੀਟਾਂ ਦਾ ਜ਼ਿਕਰ ਕਰਾਂਗੇ, Giddarbaha ਤੇ Barnala ਦਾ ਕੀ ਕੀ ਸਥਿਤੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ Giddarbaha ਜਿਹੜੀ ਕਿ ਹੌਟ ਸੀਟ ਮੰਨੀ ਜਾ ਰਹੀ ਸੀ, ਉੱਥੇ ਜੋ ਸਥਿਤੀ ਹੈ ਹੁਣ ਤੱਕ ਕਿਸ ਉਮੀਦਵਾਰ ਨੂੰ ਕਿੰਨੀਆਂ ਕੁ ਵੋਟਾਂ ਪਈਆਂ ਨੇ, ਤੁਹਾਨੂੰ ਦੱਸ ਦਈਏ ਕਿ dimpy dhillon ਜੋ ਕਿ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਆਏ ਸੀ, ਉਹਨਾਂ ਨੂੰ 10,702 ਵੋਟਾਂ ਪਈਆਂ ਨੇ। ਉਧਰ amrita warring ਦੂਜੇ ਨੰਬਰ ਤੇ ਚੱਲ ਰਹੇ ਨੇ, ਜਿਨ੍ਹਾਂ ਨੂੰ ਹੁਣ ਤੱਕ 9003 ਵੋਟਾਂ ਹਾਸਲ ਹੋਈਆਂ ਨੇ। ਤੇ ਮਨਪ੍ਰੀਤ ਸਿੰਘ ਬਾਦਲ ਜੋ ਕਿ ਬੀਜੇਪੀ ਦੇ ਉਮੀਦਵਾਰ ਨੇ, ਉਹ ਕਾਂਗਰਸ ਤੋਂ ਆਏ ਸੀ, ਉਹਨਾਂ ਨੂੰ ਹੁਣ 2481 ਵੋਟਾਂ ਪਈਆਂ ਨੇ ਹੁਣ ਤੱਕ, ਤਾਂ ਇਹ ਸਥਿਤੀ ਹੈ। ਉਧਰ ਗੱਲ ਕਰ ਲਾਂਗੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ, ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੀ, ਉਹਨਾਂ ਨੇ ਸੁਖਰਾਜ ਸਿੰਘ ਨਿਆਮੀਵਾਲਾ ਨੂੰ ਚੋਣ ਮੈਦਾਨ 'ਚ ਉਤਾਰਿਆ ਸੀਗਾ, ਜਿਹੜੇ ਕਿ 2015 ਦੇ ਗੋਲੀਕਾਂਡ ਮਾਮਲੇ ਦੇ ਵਿੱਚ ਆਪਣੇ ਪਿਤਾ ਦੀ ਲੜਾਈ ਲੜ ਰਹੇ ਸੀ। ਉਹਨਾਂ ਨੂੰ ਸਿਰਫ 115 ਵੋਟਾਂ ਪਈਆਂ ਨੇ। ਤੇ ਉਧਰ ਨੋਟਾ, ਭਾਵ ਕਿਸੇ ਨੂੰ ਵੀ ਨਹੀਂ, 164 ਵੋਟਾਂ ਪਈਆਂ ਨੇ ਨੋਟਾ ਤੇ ਵੀ। ਉਹ ਇਹ ਉਮੀਦਵਾਰ ਜਿਹੜੇ ਵੋਟਰ ਨੇ ਕਿਸੇ ਨੂੰ ਵੀ ਪਸੰਦ ਨਹੀਂ ਕਰਦੇ, ਜਾਣੀ ਕਿ ਸਿਮਰਨਜੀਤ ਸਿੰਘ ਮਾਨ ਦੇ ਉਮੀਦਵਾਰ ਨਾਲੋਂ ਵੱਧ ਵੋਟਾਂ ਨੋਟਾ ਵਿੱਚ ਜਾਂਦੀਆਂ ਨਜ਼ਰ ਆਈਆਂ ਨੇ। ਸੋ ਵੱਡੀ ਅਪਡੇਟ ਦਰਸ਼ਕਾਂ ਨੂੰ ਸਾਂਝੀ ਕਰ ਰਹੇ ਹਾਂ। ਤੇ Barnala ਦਾ ਜ਼ਿਕਰ ਕਰਾਂਗੇ। Barnala ਵਿੱਚ ਵੀ ਫਸਵਾਂ ਮੁਕਾਬਲਾ ਨਜ਼ਰ ਆ ਰਿਹਾ ਹੈ, ਜਿੱਥੇ ਹੁਣ Barnala ਦੇ ਵਿੱਚ ਕਾਲਾ ਢਿੱਲੋਂ, ਜਿਹੜੇ ਕਿ ਕੁਲਦੀਪ ਢਿੱਲੋਂ ਨੇ ਕਾਂਗਰਸ ਪਾਰਟੀ ਦੇ, ਉਹ ਅੱਗੇ ਲੰਘ ਚੁੱਕੇ ਨੇ। 687 ਵੋਟਾਂ ਦੇ ਫਰਕ ਦੇ ਨਾਲ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਹਰਿੰਦਰ ਧਾਲੀਵਾਲ ਨੂੰ ਪਛਾੜ ਦਿੱਤਾ ਹੈ। ਜਿਹੜੇ ਹੁਣ ਤੱਕ ਦੇ ਰੁਝਾਨ ਸਾਹਮਣੇ ਆ ਰਹੇ ਨੇ, ਕਦੇ ਆਮ ਆਦਮੀ ਪਾਰਟੀ ਉੱਪਰ ਹੋ ਜਾਂਦੀ ਹੈ, ਕਦੇ ਕਾਂਗਰਸ ਉੱਪਰ ਹੋ ਜਾਂਦੀ ਹੈ, ਤਾਂ ਵੱਡਾ ਉਲਟਫੇਰ ਦੇਖਣ ਨੂੰ ਮਿਲਿਆ। ਦੋਵੇਂ ਉਮੀਦਵਾਰਾਂ 'ਚ ਫਸਵਾਂ ਮੁਕਾਬਲਾ ਨਜ਼ਰ ਆ ਰਿਹਾ ਹੈ। ਜੇਕਰ ਬੀਜੇਪੀ ਦੀ ਗੱਲ ਕੀਤੀ ਜਾਵੇ ਤਾਂ ਬੀਜੇਪੀ ਤੀਜੇ ਨੰਬਰ ਤੇ ਨਜ਼ਰ ਆ ਰਹੀ ਹੈ ਤੇ ਮੁਕਾਬਲਾ ਚਾਰੇ ਸੀਟਾਂ ਤੇ ਆਮ ਆਦਮੀ ਪਾਰਟੀ ਤੇ ਕਾਂਗਰਸ 'ਚ ਨਜ਼ਰ ਆ ਰਿਹਾ ਹੈ। ਪਹਿਲਾਂ ਦਰਸ਼ਕਾਂ ਨੂੰ ਅਸੀਂ ਰੁਝਾਨ ਦੱਸੇ ਸੀ ਕਿ ਚਾਰੇ ਸੀਟਾਂ ਤੇ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ, ਪਰ ਹੁਣ ਦੇ ਜਿਹੜੇ ਰੁਝਾਨ ਨੇ ਉਹਦੇ ਵਿੱਚ ਕਾਫੀ ਬਦਲਾਅ ਦੇਖਣ ਨੂੰ ਮਿਲ ਰਿਹਾ ਹੈ ਤੇ ਹੁਣ Barnala ਸੀਟ ਤੋਂ ਜ਼ਰੂਰ ਕਾਂਗਰਸ ਅੱਗੇ ਚੱਲ ਰਹੀ ਹੈ ਕਿ ਕਾਲਾ ਢਿੱਲੋਂ 687 ਵੋਟਾਂ ਦੇ ਫਰਕ ਨਾਲ ਅੱਗੇ ਨਜ਼ਰ ਆ ਰਹੇ ਨੇ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਹਰਿੰਦਰ ਧਾਲੀਵਾਲ ਨੇ ਉਹ ਪਿਛੜ ਚੁੱਕੇ ਨੇ। ਪਰ Giddarbaha ਵਿੱਚ dimpy dhillon ਜਿਹੜਾ ਕਿ ਇੱਕ ਵੱਡਾ ਨਾਮ ਹੈ, ਸ਼੍ਰੋਮਣੀ ਅਕਾਲੀ ਦਲ ਚੋਂ ਆਏ ਸੀ, ਉਹਨਾਂ ਨੇ ਹੁਣ amrita warring ਨੂੰ ਪਛਾੜਿਆ। ਕੋਈ ਜ਼ਿਆਦਾ ਫਰਕ ਨਹੀਂ ਹੈਗਾ, 19-21 ਦਾ ਫਰਕ ਹੈ। amrita warring 9003 ਵੋਟਾਂ ਹੁਣ ਤੱਕ ਹਾਸਲ ਕਰ ਚੁੱਕੇ ਨੇ ਤੇ dimpy dhillon 10,702 ਵੋਟਾਂ। ਤੇ ਉਧਰ ਗੱਲ ਕੀਤੀ ਜਾਵੇ ਮਨਪ੍ਰੀਤ ਬਾਦਲ ਦੀ, 2481 ਵੋਟਾਂ ਉਹਨਾਂ ਨੂੰ ਹਾਸਲ ਹੋਈਆਂ ਨੇ। ਬੀਜੇਪੀ ਦੇ ਉਮੀਦਵਾਰ ਨੇ, ਕਾਂਗਰਸ ਚੋਂ ਗਏ, ਉਹਨਾਂ ਨੇ ਹੁਣ ਤੱਕ ਚਾਰ ਪਾਰਟੀਆਂ ਬਦਲੀਆਂ ਨੇ, ਇਹ ਵੀ ਉਹਨਾਂ ਉੱਤੇ ਟੈਗ ਲੱਗਦਾ ਹੈ। ਉਧਰ ਸੁਖਰਾਜ ਸਿੰਘ ਨਿਆਮੀਵਾਲਾ ਵਿੱਚ ਪਿਸ ਕੇ ਰਹਿ ਗਏ ਨੇ, ਉਹਨਾਂ ਨੂੰ ਸਿਰਫ 115 ਵੋਟਾਂ ਹਾਸਲ ਹੋਈਆਂ ਨੇ, ਜੋ ਕਿ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ ਉਮੀਦਵਾਰ ਨੇ, ਆਪਣੇ ਪਿਤਾ ਦਾ ਜਿਹੜਾ ਸੰਘਰਸ਼ ਆ ਉਹ ਲੜ ਰਹੇ ਸੀ। ਲੰਬੇ ਸਮੇਂ ਉਹਨਾਂ ਨੇ ਉੱਥੇ ਮੋਰਚਾ ਲਾ ਕੇ ਰੱਖਿਆ। ਉਹਨਾਂ ਦੇ ਪਿਤਾ ਗੋਲੀਕਾਂਡ ਦੇ ਵਿੱਚ ਸ਼ਹੀਦ ਹੋਏ ਸੀਗੇ ਤੇ ਉਧਰ ਨੋਟਾ ਨੂੰ 164 ਵੋਟਾਂ ਪਈਆਂ ਨੇ। Giddarbaha ਦੀ ਹੁਣ ਤੱਕ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲਗਾਤਾਰ ਰੁਝਾਨ ਬਦਲ ਰਹੇ ਨੇ। ਜੋ ਵੀ ਅਪਡੇਟ ਸਾਡੇ ਤੱਕ ਪਹੁੰਚ ਰਹੀ ਹੈ, ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰ ਰਹੇ ਹਾਂ ਤਾਂ ਜੋ ਤੁਹਾਨੂੰ ਸਹੀ ਅੰਕੜੇ ਮਿਲ ਸਕਣ ਕਿ ਕਿਹੜਾ ਉਮੀਦਵਾਰ ਕਿੰਨੇ ਫਰਕ ਨਾਲ ਹੈ। ਦੋ ਸੀਟਾਂ ਦਾ Giddarbaha ਤੇ Barnala ਦਾ ਤੁਹਾਡੇ ਸਾਹਮਣੇ ਅਸੀਂ ਰੱਖ ਰਹੇ ਹਾਂ ਰੁਝਾਨ ਕਿ ਹੁਣ ਤੱਕ ਕੀ ਕੁਝ ਸਥਿਤੀ ਉੱਥੇ ਬਣੀ ਹੋਈ ਹੈ। ਕਦੇ ਕਾਂਗਰਸ ਉੱਪਰ ਹੋ ਜਾਂਦੀ ਹੈ, ਕਦੇ ਆਮ ਆਦਮੀ ਪਾਰਟੀ ਉੱਪਰ ਹੋ ਜਾਂਦੀ ਹੈ, ਕਦੇ ਇਹ ਦੋਨਾਂ ਵਿੱਚ ਮੁਕਾਬਲਾ ਫਸਵਾਂ ਚੱਲ ਰਿਹਾ ਹੈ। ਤਾਂ ਹੁਣ ਤੱਕ ਦੇ ਜਿੰਨੇ ਵੀ ਰਾਉਂਡ ਹੋ ਚੁੱਕੇ ਨੇ, ਤਿੰਨ ਤੋਂ ਉੱਪਰ ਰਾਉਂਡ ਹੋ ਚੁੱਕੇ ਨੇ, ਉਹਦੇ ਵਿੱਚ ਇਹ ਸਥਿਤੀ ਹੈ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ। ਪਲ ਪਲ ਦੀ ਅਪਡੇਟ ਦਰਸ਼ਕਾਂ ਤੱਕ ਸਭ ਤੋਂ ਪਹਿਲਾਂ ਸਾਂਝੀ ਕਰਦੇ ਰਹਾਂਗੇ। ਦਿਓ ਇਜਾਜ਼ਤ, ਧੰਨਵਾਦ।